ਉੱਥੇ ਸਰਸਾ ਦੇ ਕੰਢੇ ਤੇ ਇੱਕ ਮਲਾਹ ਸੀ, ਬੇੜੀ ਚਲਾਉਂਦਾ ਸੀ।
ਅੱਛਾ ਜੀ।
ਉਹਦਾ ਨਾਂ ਸੀ ਕੁੰਮਾ ਮਾਸ਼ਕੀ। ਸਾਹਿਬਜ਼ਾਦੇ ਕਹਿੰਦੇ ਮਾਤਾ ਜੀ ਉਹ ਸਾਹਮਣੇ ਕਹਿੰਦੇ ਇੱਕ ਦੀਵਾ ਬਲਦਾ, ਛੱਪਰੀ 'ਚ ਲਾਈਟ ਬਲਦੀ ਆ, ਵੀ ਆਪਾਂ ਉੱਥੇ ਦੇਖੀਏ ਜਾ ਕੇ, ਉੱਥੇ ਰਾਤ ਕੱਟ ਲਈਏ। ਕਹਿੰਦੇ ਚਲੋ। ਮਾਤਾ ਜੀ ਜਦੋਂ ਆਏ ਛੱਪਰੀ ਦੇ ਬਾਹਰ ਗਏ ਤੇ ਮਾਤਾ ਜੀ ਨੇ ਆਵਾਜ਼ ਮਾਰੀ ਵੀ ਛੱਪਰੀ ਦੇ ਮਾਲਕਾ ਬਾਹਰ ਆ। ਕੁੰਮਾ ਮਾਸ਼ਕੀ ਬਾਹਰ ਆਇਆ ਤੇ ਆ ਕੇ ਉਹਨੇ ਹੱਥ ਜੋੜੇ। ਮਾਤਾ ਗੁਜਰ ਕੌਰ ਜੀ ਕਹਿੰਦੇ, ਪੁੱਛਿਆ ਤੇਰਾ ਨਾਂ ਕੀ ਹੈ? ਕਹਿੰਦਾ ਮਾਤਾ ਜੀ ਕੁੰਮਾ ਮਾਸ਼ਕੀ। ਮਾਤਾ ਜੀ ਆਖਣ ਲੱਗੇ ਵੀ ਤੂੰ ਛੱਪਰੀ ਦਾ ਮਾਲਕ ਹਾਂ।
ਹੂੰ।
ਤੇ ਮਾਤਾ ਜੀ ਕਹਿੰਦੇ ਵੀ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦਾ ਹੈ?
ਅੱਛਾ ਜੀ।
ਉਹ ਕਹਿੰਦਾ ਮਾਤਾ ਜੀ ਵੀ ਉਹਨਾਂ ਨੂੰ ਕੌਣ ਨਹੀਂ ਜਾਣਦਾ, ਕਿਉਂਕਿ ਲੱਖਾਂ ਲੋਕ ਉੱਥੇ ਸਿਜਦੇ ਕਰਨ ਜਾਂਦੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਮਹਾਰਾਜ ਨੂੰ ਕੌਣ ਨਹੀਂ ਜਾਣਦਾ?
ਹੂੰ। ਹੂੰ।
ਕਹਿੰਦੇ ਸਾਰੇ ਹੀ ਜਾਣਦੇ ਨੇ। ਮਾਤਾ ਗੁਜਰ ਕੌਰ ਜੀ ਕਹਿੰਦੇ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੂੰ ਤੂੰ ਜਾਣਦਾ ਹੈ? ਕਹਿੰਦਾ ਵੀ ਮੈਂ ਮਲਾਹ ਬੇੜੀ ਚਲਾਉਣਾ, ਵੀ ਉਹਨਾਂ ਦੀ ਸੰਗਤਾਂ ਉਹਨਾਂ ਦੇ ਪਿਆਰੇ ਜਦੋਂ ਮੇਰੀ ਬੇੜੀ 'ਚ ਆ ਕੇ ਬਹਿੰਦੇ ਤੇ ਮੈਂ ਅਨੰਦਪੁਰ ਸਾਹਿਬ ਛੱਡ ਆਉਂਦਾ ਉਹਨਾਂ ਨੂੰ, ਦਰਿਆ ਪਾਰ ਕਰਾ ਦਿੰਦਾ। ਬੜੀ ਸਿਫਤ ਸੁਣੀ ਗੁਰੂ ਗੋਬਿੰਦ ਸਿੰਘ ਦੀ। ਮਾਤਾ ਜੀ ਕਹਿਣ ਲੱਗੇ, ਕਹਿੰਦੇ ਵੀ ਕੁੰਮੇ ਪੁੱਤ ਵੀ ਆ ਜਿਹੜੇ ਦੋ ਸਾਹਿਬਜ਼ਾਦੇ ਨੇ ਨਾ ਮੇਰੇ ਨਾਲ, ਇਹ ਪਤਾ ਤੈਨੂੰ ਕੌਣ ਨੇ? ਕਹਿੰਦੇ ਮਾਤਾ ਜੀ ਕੌਣ? ਕੁੰਮੇ ਮਾਸ਼ਕੀ ਨੂੰ ਮਾਤਾ ਗੁਜਰ ਕੌਰ ਕਹਿੰਦੇ ਵੀ ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਸਾਹਿਬਜ਼ਾਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਦੇ, ਤੇ ਮੈਂ ਗੁਰੂ ਗੋਬਿੰਦ ਸਿੰਘ ਦੀ ਮਾਤਾ। ਜਦੋਂ ਇੰਨੀ ਗੱਲ ਕੁੰਮੇ ਮਾਸ਼ਕੀ ਨੇ ਸੁਣੀ, ਉਹ ਤਾਂ ਮਤਲਬ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਵੀ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਮੇਰੇ ਛੱਪਰੀ 'ਚ। ਹੱਥ ਜੋੜ ਕੇ ਅੱਗੇ ਖੜ੍ਹ ਗਿਆ। ਮਾਤਾ ਜੀ ਮੱਥਾ ਟੇਕਿਆ, ਸਜਦੇ ਕੀਤੇ ਵੀ ਮੇਰੇ ਧੰਨ ਭਾਗ। ਉਹ ਤਾਂ ਜਿਨ੍ਹਾਂ ਦੇ ਦਰਸ਼ਨਾਂ ਨੂੰ ਲੱਖਾਂ ਲੋਕ ਤਰਸਦੇ ਨੇ, ਜਿਨ੍ਹਾਂ ਦੇ ਦਰਸ਼ਨਾਂ ਨੂੰ ਲੋਕੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਆਉਂਦੇ ਆ, ਵੀ ਉਹ ਅੱਜ ਮੇਰੀ ਛੱਪਰੀ ਦੇ ਅੱਗੇ ਖੜ੍ਹੇ ਆ। ਮਤਲਬ ਪਤਾ ਹੀ ਨਹੀਂ ਲੱਗਿਆ। ਕਹਿੰਦਾ ਮਾਤਾ ਜੀ ਵੀ ਧੰਨ ਭਾਗ ਵੀ ਤੁਹਾਡੇ ਦਰਸ਼ਨ ਹੋ ਗਏ। ਮਾਤਾ ਜੀ ਕਹਿੰਦੇ ਵੀ ਤੈਨੂੰ ਪਤਾ ਸੀ ਤੇਰੇ ਕੋਲ ਕਿਉਂ ਆਏ ਆ? ਕਹਿੰਦੇ ਮਾਤਾ ਜੀ ਦੱਸੋ, ਹੁਕਮ ਕਰੋ। ਕਹਿੰਦੇ ਵੀ ਅਸੀਂ ਖਾਲਸੇ ਨਾਲੋਂ ਵਿਛੜ ਚੁੱਕੇ ਹਾਂ, ਸਾਡਾ ਖਾਲਸੇ ਨਾਲੋਂ ਵਿਛੋੜਾ ਪੈ ਗਿਆ।
ਹੂੰ।
ਮਾਤਾ ਜੀ ਹੁਕਮ ਕਰੋ। ਮਾਤਾ ਜੀ ਕਹਿੰਦੇ ਤੇਰੇ ਕੋਲ ਅਸੀਂ ਤਾਂ ਆਏ ਹਾਂ ਵੀ ਸਾਨੂੰ ਇੱਕ ਰਾਤ ਕਟਾ ਦੇ। ਜਦੋਂ ਇੰਨੀ ਗੱਲ ਕੁੰਮੇ ਮਾਸ਼ਕੀ ਨੇ ਸੁਣੀ ਨਾ, ਉਹ ਕਹਿੰਦਾ ਮਾਤਾ ਜੀ ਵੀ ਆਹ ਕੀ ਤੁਸੀਂ ਬੋਲੀ ਜਾਂਦੇ ਹੋ, ਮੇਰੀ ਛੱਪਰੀ 'ਚ ਰਾਤ ਕੱਟਣੀ ਆ? ਵੀ ਜਿਨ੍ਹਾਂ ਨੂੰ ਕਿਤੇ ਥਾਂ ਨਹੀਂ ਮਿਲਦੀ, ਜਿਨ੍ਹਾਂ ਨੂੰ ਕਿਤੇ ਪ੍ਰੇਮ ਨਹੀਂ ਮਿਲਦਾ, ਜਿਨ੍ਹਾਂ ਨੂੰ ਕਿਤੇ ਕੋਈ ਜਗ੍ਹਾ ਨਹੀਂ ਦਿੰਦਾ, ਉਹ ਕਹਿੰਦੇ ਵੀ ਅਨੰਦਪੁਰ ਸਾਹਿਬ ਚਲੇ ਜਾਓ, ਗੁਰੂ ਗੋਬਿੰਦ ਸਿੰਘ ਗਲ ਨਾਲ ਲਾਉਂਦੇ ਆ, ਨਿਥਾਵਿਆਂ ਨੂੰ ਥਾਂ ਦਿੰਦੇ ਆ, ਨਿਮਾਣਿਆਂ ਨੂੰ ਮਾਣ ਦਿੰਦੇ ਆ।
ਹੂੰ।
ਵੀ ਮਾਤਾ ਜੀ ਤੁਸੀਂ ਮੇਰੇ ਤੋਂ ਮੰਗ ਰਹੇ ਹੋ ਵੀ ਰਾਤ ਰਹਿਣਾ, ਮੈਨੂੰ ਪੁੱਛ ਰਹੇ ਹੋ? ਉਹ ਵੀ ਗੁਰੂ ਗੋਬਿੰਦ ਸਿੰਘ ਦੀ ਮਾਂ, ਅਰਸ਼ਾਂ ਫਰਸ਼ਾਂ ਰਾਜਿਆਂ ਮਹਾਰਾਜਿਆਂ ਦੇ ਬਰਾਬਰ, ਰਾਜੇ ਮਹਾਰਾਜੇ ਦਾ ਕੀ ਰੀਸ ਕਰਨਗੇ, ਰਾਜਿਆਂ ਮਹਾਰਾਜਿਆਂ ਦੇ ਵੀ ਮਹਾਰਾਜੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ, ਉਹਦੀ ਮਾਂ ਕਹਿੰਦੀ ਹੋਵੇ ਵੀ ਰਾਤ ਕੱਟਣੀ ਆ। ਮਾਤਾ ਜੀ ਕਹਿੰਦੇ ਹੁਕਮ ਕਰੋ। ਕੁੰਮਾ ਮਾਸ਼ਕੀ ਕਹਿੰਦਾ ਮਾਤਾ ਜੀ ਵੀ ਰਾਤ ਕੱਟਣੀ ਤਾਂ ਤੁਸੀਂ ਹੈ, ਵੀ ਇਹ ਛੱਪਰੀ ਮੇਰੀ ਥੋੜ੍ਹੀ ਤੁਹਾਡੀ ਵਾ, ਹੈਂ, ਵੀ ਤੁਸੀਂ ਦੱਸੋ।
ਵਾਹਿਗੁਰੂ। ਹੂੰ।
ਮਾਤਾ ਜੀ ਕਹਿੰਦੇ ਵੀ ਇਹ ਮੇਰੇ ਲਾਲ ਤੇ ਅਸੀਂ ਰਾਤ ਕੱਟਣੀ ਆ, ਸਾਨੂੰ ਰਾਤ ਕਟਾ ਦੇ, ਅਸੀਂ ਖਾਲਸੇ ਨਾਲ ਵਿਛੜ ਚੁੱਕੇ ਆ, ਪਤਾ ਨਹੀਂ ਵੀ ਮਿਲਣਾ ਕਿ ਨਹੀਂ ਮਿਲਣਾ।
ਹੂੰ ਹੂੰ ਹੂੰ
ਤੇ ਉਹ ਜਿਹੜੀ ਤੁਸੀਂ ਧਾਰਨਾ ਦਾ ਮੈਂ ਤੁਹਾਨੂੰ ਸੁਣਾਉਣਾ, ਉਦੋਂ ਫਿਰ ਉਹ ਮਾਤਾ ਗੁਜਰ ਕੌਰ ਜੀ ਨੇ ਕਿਹਾ ਸੀਗਾ, ਤੇ ਕੁੰਮਾ ਮਾਸ਼ਕੀ ਸੁਣ ਕੇ ਹੈਰਾਨ ਰਹਿ ਗਿਆ ਵੀ ਮਾਂ ਗੁਜਰ ਕੌਰ ਮੇਰੇ ਕੋਲ ਰਾਤ ਕੱਟਣ ਵਾਸਤੇ ਆਈ।
ਹੂੰ
ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਸਾਨੂੰ ਰਾਤ ਕਟਾ ਦੇਵੇ, ਰਾਹੀ ਰਾਤ ਕੱਟਣ ਲਈ ਆਏ, ਰਾਹੀ ਰਾਤ ਕੱਟਣ ਲਈ ਆਏ, ਰਾਤ ਕੱਟਣ ਲਈ ਆਏ। ਮਾਂ ਗੁਜਰ ਕੌਰ ਜੀ ਨੇ ਫਿਰ ਕਿਹਾ ਵੀ ਸਾਨੂੰ ਇੱਕ ਰਾਤ ਆਪਦੇ ਕੋਲ ਰੱਖ। ਕਹਿੰਦਾ ਮਾਤਾ ਜੀ ਮੇਰੇ ਕੋਲ ਛੱਪਰੀ ਆ, ਮੈਂ ਬਾਹਰ ਬਹਿ ਕੇ ਰਾਖੀ ਕਰਦਾ, ਤੁਸੀਂ ਅੰਦਰ ਆਰਾਮ ਕਰੋ। ਉੱਥੋਂ ਦੇ ਨਾਲ ਦੀ ਰਹਿਣ ਵਾਲੀ ਇੱਕ ਲక్ష్ਮੀ ਮਾਈ ਸੀਗੀ। ਕੁੰਮਾ ਮਾਸ਼ਕੀ ਫਿਰ ਭੱਜਿਆ ਗਿਆ ਉਹਦੇ ਕੋਲ, ਕਹਿੰਦਾ ਲక్ష్ਮੀ ਮਾਈ ਨੂੰ ਕਹਿੰਦਾ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦੇ ਆਇਆ, ਆ ਜਾ ਸੇਵਾ ਕਮਾ ਲਾ। ਉਹਨੇ ਫਿਰ ਪ੍ਰਸ਼ਾਦਾ ਬਣਾਇਆ, ਪ੍ਰਸ਼ਾਦਾ ਬਣਾ ਕੇ ਲਿਆਂਦਾ, ਮਾਤਾ ਗੁਜਰ ਕੌਰ ਜੀ ਨੂੰ ਸਾਹਿਬਜ਼ਾਦਿਆਂ ਨੂੰ ਛਕਾਇਆ। ਫਿਰ ਮਾਤਾ ਗੁਜਰ ਕੌਰ ਜੀ ਨੇ ਕਿਹਾ ਵੀ ਕੁੰਮੇ ਪੁੱਤਰਾ, ਜਦੋਂ ਰਾਤ ਕੱਟੀ ਤੇ ਦਿਨ ਚੜ੍ਹਿਆ ਵੀ ਤੈਨੂੰ ਖਾਲਸੇ ਦਾ ਕੋਈ ਬੰਦਾ ਮਿਲੇ ਤੇ ਸਾਨੂੰ ਕੋਈ ਮਿਲਾ ਉਹਦੇ ਨਾਲ।
ਹੂੰ
ਫਿਰ ਕੁੰਮਾ ਮਾਸ਼ਕੀ ਲੱਭਦਾ ਲੱਭਦਾ ਗੰਗੂ ਬਾਹਮਣ ਮਿਲਿਆ ਸੀ ਜੰਗਲ 'ਚ।
ਹੂੰ ਹੂੰ।
ਤੇ ਗੰਗੂ ਬਾਹਮਣ ਨੂੰ ਫਿਰ ਕੁੰਮੇ ਮਾਸ਼ਕੀ ਨੇ ਪੁੱਛਿਆ, ਕਹਿੰਦਾ ਵੀ ਤੂੰ ਗੁਰੂ ਗੋਬਿੰਦ ਸਿੰਘ ਨੂੰ ਜਾਣਦਾ? ਉਹ ਕਹਿੰਦਾ ਮੈਂ ਤਾਂ ਰਸੋਈਆ ਰਿਹਾ ਮਹਾਰਾਜ ਦਾ, ਮਹਾਰਾਜ ਦੇ ਘਰ ਦਾ, ਵੀ ਮੈਂ ਰਸੋਈਆ ਰਿਹਾ ਵੀ।
ਅੱਛਾ ਜੀ। ਹੂੰ
ਉਹ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਂ ਸਾਹਿਬਜ਼ਾਦੇ ਮੇਰੇ ਘਰ 'ਚ ਨੇ, ਜੇ ਮੈਂ ਤੈਨੂੰ ਮਿਲਾਵਾਂ ਤੂੰ ਗੁਰੂ ਸਾਹਿਬ ਨੂੰ ਮਿਲਾ ਦੇਂਗਾ?
ਹੂੰ
ਕਹਿੰਦਾ ਗੱਲ ਹੀ ਕੋਈ ਨਹੀਂ। ਫੇਰ ਗੰਗੂ ਆਇਆ ਸੀ ਉੱਥੇ।
ਹੂੰ ਹੂੰ
ਉੱਥੇ ਆ ਕੇ ਮਾਤਾ ਜੀ ਦੇ ਚਰਨਾਂ 'ਚ ਮੱਥਾ ਟੇਕਿਆ। ਮਾਤਾ ਜੀ ਕਹਿੰਦੇ ਗੰਗੇ ਪੁੱਤਰਾ ਵੀ ਆਹ ਤਾਂ ਕਮਾਲ ਹੀ ਹੋ ਗਈ ਵੀ ਤੂੰ ਮਿਲ ਗਿਆ, ਕਿਉਂਕਿ ਇੰਨੇ ਸਾਲ ਸੇਵਾ 'ਚ ਰਿਹਾ ਉੱਥੇ, ਤੂੰ ਮਿਲ ਗਿਆ, ਕਹਿੰਦੇ ਹੁਣ ਅਸੀਂ ਖਾਲਸੇ ਨੂੰ ਮਿਲ ਜਾਂਗੇ।
ਹੂੰ
ਜਦੋਂ ਮਾਤਾ ਜੀ ਤੁਰਨ ਲੱਗੇ ਨਾ, ਪੰਜ ਮੋਹਰਾਂ ਉਹ ਲੱਛਮੀ ਮਾਈ ਨੂੰ ਆਪਣੀ ਮੋਹਰਾਂ ਵਾਲੀ ਥੈਲੀ ਚੋਂ ਕੱਢ ਕੇ ਮਾਤਾ ਜੀ ਨੇ ਦਿੱਤੀਆਂ। ਜਦੋਂ ਪੰਜ ਮੋਹਰਾਂ ਦਿੱਤੀਆਂ ਤਾਂ ਮਾਤਾ ਲక్ష్ਮੀ ਨੂੰ ਉਹਨੇ ਸਵੀਕਾਰ ਕਰੀਆਂ। ਕੁੰਮੇ ਮਾਸ਼ਕੀ ਨੂੰ ਦੇਣ ਲੱਗੇ ਮਾਤਾ ਜੀ, ਉਹ ਕਹਿੰਦਾ ਮੈਂ ਨਹੀਂ ਲੈਣੀਆਂ। ਕਹਿੰਦਾ ਮਾਤਾ ਜੀ ਲੋਕਾਂ ਨੇ ਕਹਿਣਾ ਵੀ ਮਾਂ ਗੁਜਰ ਕੌਰ ਨੂੰ ਰਾਤ ਰੱਖਿਆ ਤੇ ਇਹਨੇ ਮਾਇਆ ਲਈ।
ਹੂੰ
ਮਾਤਾ ਜੀ ਕਹਿੰਦੇ ਤੂੰ ਵਰਤੀ ਨਾ, ਇਹ ਮਾਇਆ ਮੇਰੀ ਸਾਂਭ ਕੇ ਰੱਖ ਲਾ, ਇਸ ਮਾਇਆ ਨੂੰ ਦੇਖ ਕੇ ਕਦੇ ਕਦੇ ਯਾਦ ਕਰ ਲਿਆ ਕਰੀਂ, ਗੁਰੂ ਗੋਬਿੰਦ ਸਿੰਘ ਦੀ ਮਾਂ ਮੇਰੇ ਕੋਲ ਰਾਤ ਰਹਿ ਕੇ ਗਈ ਆ।
ਹੂੰ। ਵਾਹ, ਕਿਆ ਬਾਤ ਹੈ।
ਹੈਂ, ਇਹ ਤੂੰ ਵਰਤੀ ਨਾ।
ਹੂੰ।
ਉਹਨੂੰ ਦੇ ਕੇ ਬਾਬਾ ਕੁੰਮਾ ਮਾਸ਼ਕੀ ਜੀ ਦਾ ਇੱਥੇ ਤੁਹਾਡੀ ਸਾਰੀ ਆਡੀਅੰਸ ਨੂੰ ਸਭ ਨੂੰ ਬੇਨਤੀ ਕਰਦਾ ਮੈਂ, ਬਾਬਾ ਕੁੰਮਾ ਮਾਸ਼ਕੀ ਜੀ ਦਾ ਬਹੁਤ ਵੱਡਾ ਇੱਕ ਸਥਾਨ ਬਣਿਆ ਸਰਸਾ ਕੰਢੇ ਦੇ ਕਿਨਾਰੇ।
ਅੱਛਾ ਜੀ।
ਆਪਣੇ ਬੱਚਿਆਂ ਨੂੰ ਤੇ ਆਪਣੇ ਪਰਿਵਾਰਾਂ ਨੂੰ ਇੱਕ ਵਾਰੀ ਉਹਦੇ ਦਰਸ਼ਨ ਜ਼ਰੂਰ ਕਰਵਾ ਕੇ ਲਿਆਓ। ਉਹ ਜਗ੍ਹਾ 'ਤੇ ਬਹਿ ਕੇ ਮਹਿਸੂਸ ਕਰੋ ਵੀ ਇੱਥੇ ਕਿਵੇਂ ਉਹਨਾਂ ਨੇ ਇੰਨੀ ਠੰਡ 'ਚ, ਅੰਤਾਂ ਦੀ ਠੰਡ 'ਚ, ਇੱਕ ਛੱਪਰੀ 'ਚ ਗੁਰੂ ਗੋਬਿੰਦ ਸਿੰਘ ਦੀ ਮਾਂ ਤੇ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੇ ਰਾਤ ਕਿਵੇਂ ਕੱਟੀ।
ਹੂੰ।